ਹਾਂਜੀ, ਗੁੱਡ ਮਾਰਨਿੰਗ ਸਹਿਜ ਭਾਜੀ।
ਗੁੱਡ ਮਾਰਨਿੰਗ ਜੀ।
ਕੀ ਹਾਲ ਚਾਲ ਆ ਜੀ?
ਠੀਕ।
ਫੱਕਰੋਂ ਮੀਂਹ ਬੜਾ ਪਵਾਤਾ ਹੈ।
ਓਏ।
ਅੱਜ ਕਿੰਨਵਾਂ ਦਿਨ ਆਪਣਾ ਫੇ?
ਓਏ, ਅੱਜ ਆਪਣਾ ਹੈਗਾ ਪੱਚੀਵਾਂ ਦਿਨ, ਪੈਂਤੀਵਾਂ।
ਪੈਂਤੀਵਾਂ। ਤੇ ਅੱਜ ਮਿਹਨਤ ਨਹੀਂ ਲੱਗਣੀ ਹੈ ਨਾ?
ਹੁਣ ਅੱਜ ਮੈਂ ਅੱਜ ਜੰਜਰ ਸ਼ੂਈ ਖੇਡਾਂਗੇ।
ਕਿਉਂ? ਤੂੰ ਲੇਟ ਵੀ ਆਇਆ ਤਾਂ ਅੱਜ ਮੀਂਹ ਵੀ ਪਵਾਤਾ ਮਾਮਾ।
ਉਹ ਅੱਜ ਰੇ ਲੇਟ ਫਿਰ ਬੀਬੀ ਨੇ ਕਰਾਤਾ ਵਾ।
ਸਹਿ ਉਹ ਵੀ ਬਿੱਲਾ ਕਹਿੰਦਾ ਇਹਨੂੰ ਦੋ ਵਾਰੀ ਬਾਂਦਰ ਕਿੱਲਾ ਖੇਡਣਾ।
ਉਹ ਮੈਂ ਨਹੀਂ ਬਾਂਦਰ ਬੁੰਦਰ ਗੱਲਾਂ ਕਰਨਾ।
ਕਿਉਂ ਨਹੀਂ ਖੇਡਣਾ? ਬਿੱਲੇ ਲਾਓ ਇਹਨੂੰ ਵਿੱਚ, ਫੜ ਲਓ ਇਹਨੂੰ ਸਾਰੇ, ਸਹਿਜ ਦੇ ਦੁਆਲੇ ਹੋ ਜਾਓ। ਸਹਿਜ ਭਾਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਆ ਜੀ? ਤੇ ਮੀਂਹ ਬੜਾ ਪਵਾਤਾ ਤੁਸੀਂ ਰਾਤੀ, ਨਜ਼ਾਰਾ ਵੱਜ ਗਿਆ ਕਿ ਨਹੀਂ?
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ੍ਰੀ ਅਕਾਲ।
ਹੋਰ ਸੈੱਟ ਆ?
ਵਧੀਆ ਵਧੀਆ। ਹਾਂਜੀ ਹਾਂਜੀ ਭਾਈ।
ਤੇ ਤੁਸੀਂ ਲੇਟ ਆਏ, ਇੱਧਰ ਆਓ ਮਾੜਾ ਜਿਹਾ, ਸਾ- ਕਚਹਿਰੀ ਜਾਓ, ਕਚਹਿਰੀ 'ਚ ਜਲਦੀ। ਲੇਟ ਆਏ ਸੋਹਣਿਓ ਅੱਜ।
ਉਹ ਨਹੀਂ, ਮੈਂ ਪੰਜ ਵਜੇ ਉੱਠ ਕੇ ਆ ਗਿਆ ਸੀ ਘਰੇ, ਉਹ ਆ ਗਿਆ ਤੇ ਹਨਾ ਉਹ ਬੀਬੀ ਕਹਿੰਦੀ ਪੈ ਜਾਓ ਅੱਜ ਗਰਾਊਂਡ, ਮੈਨੂੰ ਕਹਿੰਦੀ
ਅੱਛਾ ਅੱਛਾ, ਕਿਹਨੂੰ ਕਿਹਨੂੰ ਪੈ ਜਾਓ ਕਹਿੰਦੀ ਸੀ?
ਕਿਹਨੂੰ ਪੈਣਾ ਹੈ?
ਨਹੀਂ।
ਮੰਜੇ ਨੂੰ ਵੀ?
ਹਾਂ, ਮੈਂ ਕਿਹਾ ਨਹੀਂ, ਉਹ ਸੁੱਖੇ ਚਾਚੇ ਨੂੰ ਪੁੱਛ ਕੇ ਉਹਨੇ ਉਹ ਸੱਚ ਬਾਬੇ ਦੇ ਗਿਆ, ਮੈਂ ਵੀ ਗੇੜਾ ਮਾਰਨ ਗਿਆ।
ਅੱਛਾ, ਤੇ ਇਹ ਸੀਗੀ ਸਾਰੀ ਕਹਾਣੀ ਫੇ ਅੱਜ ਦੀ, ਹੈਂ?
ਹੂੰ।
ਠੀਕ ਆ।
ਤੇ ਮੈਂ ਤਾਂ ਆ ਜਾਣਾ ਸੀ।
ਭਾਜੀ ਤੇ ਕਹਿੰਦੇ ਬਦਾਮ ਮਰ ਗਿਆ, ਅੱਜ ਛੁੱਟੀ ਕਰ ਗਿਆ।
ਨਹੀਂ,
ਇੰਨੇ ਖੁਰ ਗਏ ਇਹ ਤਾਂ ਪੈਸੇ ਸੱਦ ਗਏ ਪਾਈਆ ਤੇਰੇ ਗਿਆ।
ਇੰਨੇ ਕਰ ਲਈਏ ਧੱਕਾ ਤੇਰੇ ਨਾਲ ਕਿ ਨਾ?
ਨਾ ਕਰ
ਹੈਂ,
ਹੈ ਕਰੀਏ।
ਅਗਰ ਭਾਈ ਪੀਣੀ
ਕਰ ਲਈਏ? ਨਹੀਂ ਨਹੀਂ, ਕਰ ਲਈਏ ਧੱਕਾ ਮੈਂ ਕਹਿੰਦਾ।
ਨਾ।
ਕਿੰਨੇ ਬਦਾਮ ਕੱਟੀਏ ਤੇਰੇ ਅੱਜ ਦੀ ਛੁੱਟੀ ਦੇ?
ਇੱਕ ਇੱਕ ਬਦਾਮ।
ਇੱਕ ਬਦਾਮ ਲੈਣ ਇਹਨਾਂ ਨੂੰ ਦੇ ਦੇਣੇ ਹੁਣ ਤੇਰੇ ਬਦਾਮ।
ਉਹ ਜਿਹੜਾ ਲੈਣ ਗਿਆ, ਕਿਹੜਾ ਕਿਹੜਾ ਲੈਣ ਗਿਆ ਗੁਰਜੋਤਾ ਤੂੰ ਇਹਨੂੰ ਇਹਨਾਂ ਨੂੰ ਦੇ ਦੇਣੇ ਕੱਟ ਕੇ।
ਨਹੀਂ ਭਾਈ।
ਹਾਂ,
ਕਿਉਂ ਨਹੀਂ ਹਾਲਤ ਤਾਂ ਹੋ ਗਏ।
ਭਾਈ ਕੋਟੀ ਦੇ ਵੀ ਕੱਟਣੇ ਪੈਣੇ।
ਕੋਟੀ ਨੂੰ ਤਾਂ ਦੇਣੇ ਹੀ ਨਹੀਂ ਆਪਾਂ।
ਇਹ ਦੀਆਂ
ਆ ਪਾਈਆ ਤੇਰੇ ਬਦਾਵਾ ਇਹਨਾਂ ਦੋਵਾਂ ਨੂੰ ਗਏ।
ਦੱਸ ਪਾਈਆ ਦੇ ਦਈਏ ਇਹਨਾਂ ਨੂੰ?
ਨਹੀਂ ਨਹੀਂ, ਇੱਕ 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 ਇੱਕ
ਹਾਂ, ਨਾਲੇ ਤੂੰ ਕਿ ਇਹਨੂੰ ਪਚਣੇ ਤੂੰ ਕਿ ਇੱਕ ਇੱਕ ਇੰਨੇ ਬਦਾਮ ਐਦਾਂ ਕਰ ਤੂੰ ਕਿ ਪਚਾਉਣ ਨੂੰ ਚਾਹੀਦਾ ਜਿਗਰਾ ਕਹਿ ਮੜਾ।
ਇਹ ਨਹੀਂ ਕਿਹੜਾ ਬਚਣਾ ਇਹਨੂੰ ਦੇ ਚਾਹ ਨੂੰ ਚਾਹੀਦਾ ਹੋਵੇ। ਕਿਲੋ ਪਏ ਆ, ਕਿਲੋ ਪਏ ਆ ਥੱਲੇ।
ਕਿਲੋ ਨਾਲ ਵੀ ਨਹੀਂ ਤੂੰ ਕਿ ਬਾਨਾ ਕੋ
ਜੇ ਕਿਲੋ ਨਾਲ ਤਾਂ ਬਣ ਜਾਣਾ।
ਬਣ ਜੂਗਾ। ਮੈਂ ਕਿਹਾ ਤੈਨੂੰ ਦਈਏ, ਨਹੀਂ ਤੇ ਪੰਜ ਸੱਤ ਕਿੱਲੋ ਨਾਲ ਘੇ ਦਾ ਪੀਪਾ ਲੈਣਾ। ਘਿਓ ਦਾ ਪੀਪਾ ਖਾਣਾ ਨਹੀਂ? ਘਿਓ ਕੁਰਕੁਰੇ
ਕੀ ਖਾਣਾ? ਉਹ ਦੇ ਦੇਣੇ ਹੈ।
ਨਹੀਂ
ਜੀ। ਸਹਿਜ ਨੂੰ ਲਾਓ ਵਿੱਚ ਬਾਂਦਰ ਕਿੱਲੇ 'ਚ। ਚਲੋ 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 ਚਲੋ, ਇਹਨੂੰ ਵਾੜੋ ਵਿੱਚ ਤੇ ਚੱਪਲਾਂ ਰੱਖੋ।
ਬਾਂਦਰ ਕਿੱਲਾ ਨਹੀਂ ਖੇਡਣਾ, ਚੰਡਲ ਸ਼ੂ ਖੇਡ
ਕਿਉਂ ਤੂੰ ਬਾਂਦਰ ਕਿੱਲਾ ਕਾਹਤੋਂ ਨਹੀਂ ਖੇਡਣਾ? ਵਾਰੀ ਦੇ ਨਾਲੇ ਬਾਂਦਰ ਕਿੱਲੇ ਦੀ।
ਨਾ, ਜੰਜਲ ਸ਼ੂ ਨਹੀਂ ਦੇ ਸਕਦਾ।
ਕਿਉਂ? ਉਹ ਨਹੀਂ ਨਹੀਂ, ਆ ਜਾ।
ਨਹੀਂ।
ਕਿ ਤੇਰੇ ਤੈਨੂੰ ਸਜਾ ਦੇਣ ਲੱਗੇ ਉਹ?
ਆਹੋ ਲੱਗ ਗਿਆ ਯਾਰ।
ਕਿਉਂ, ਕੀ ਹੋਊਗਾ ਫੇ? ਤੂੰ ਚੱਪਲ ਕੱਢਣ ਵੀ ਨਹੀਂ ਦੇਣੀ ਕਿਸੇ ਨੂੰ।
ਨਹੀਂ ਆ, ਮੈਨੂੰ ਫੜ ਲਓ, ਮੈਨੂੰ ਫੜੋ ਮੈਨੂੰ
ਕਿਉਂ ਨਹੀਂ? ਮੈਂ ਲੱਗਾ ਵਾਉਣ, ਮੈਂ ਲੱਗਾ ਹੀ ਵਾਉਣ।
ਯਾਰ, ਮੈਂ ਨਹੀਂ ਮਾਰੀ।
ਅੱਜ ਮੁੰਡੇ ਖੇਡ ਰਹੇ ਆ ਜੰਜੀਰ ਤੇ ਬੰਦੇ ਫੜ ਰਹੇ ਆ। ਸਹਿਜ ਦੁਆਲੇ ਹੋ ਜਾਓ ਇਦਾਂ ਹੀ। ਫੜ ਲਓ, ਫੜ ਲਓ ਇਹਨੂੰ, ਮੋਟੇ ਨੂੰ ਫੜੋ। ਉਹ ਤੈਨੂੰ ਫੜ ਕੇ ਕੀ ਕਰਨਾ, ਨੁਕਸਾਨ ਹੀ ਕਰਨਾ ਉਹਨਾਂ ਨੇ ਆਪਦਾ। ਸਹਿਜ ਨੂੰ ਕਹਿੰਦੇ ਭਜਾਉਣਾ ਕਿੱਦਾਂ ਫੜ ਕੇ?
ਮੈਨੂੰ ਫੜ ਲਓ, ਮੈਂ ਬੈਂਚ।
ਤੈਨੂੰ ਨਹੀਂ ਫੜਨਾ ਨਾ, ਤੈਨੂੰ ਫੜ ਕੇ ਨੁਕਸਾਨ ਆ ਉਹਨਾਂ ਦਾ। ਚਲੋ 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 ਚਲੋ, ਖਿੱਚ ਕੇ ਖਿੱਚ ਕੇ। ਗਰਾਊਂਡ ਸਾਡੀ ਹੋ ਗਈ ਗਿੱਲੀ ਤੇ ਅੱਜ ਇਦਾਂ ਹੀ ਜ਼ੋਰ ਹੋਊਗਾ ਚੋਬਰਾਂ ਦਾ। ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ।
ਉਹਨਾਂ ਚੱਕਰ ਐਕਸਰਸਾਈਜ਼
ਉਹ ਵੇ ਸਹਿਜ ਕੋਚ ਨੇ ਕਹਿੰਦੇ ਆਪਦੇ ਬੰਦੇ ਲਾ ਲਏ ਐਕਸਰਸਾਈਜ਼ ਨੂੰ।
ਮੈਂ ਕਿਹਾ ਉਹਨਾਂ ਦੀ ਐਕਸਰਸਾਈਜ਼ ਕਰ।
ਸਹੀ ਗੱਲ ਆ, ਸਹੀ ਗੱਲ ਆ। ਭਾਜੀ ਹੁਣ ਬਦਾਮ ਨੇੜੇ ਆ ਗਏ ਤੇ ਆਪੇ ਕਰ ਲਾ ਆਪੇ ਐਕਸਰਸਾਈਜ਼।
ਡਾਂਡਾ ਲਾ, ਡੰਡ ਲਾ।
ਚੇਂਜ ਕਰ ਤਾੜੀ ਮਾਰ ਕੇ। ਚੱਲ। ਓ ਵੇ ਮੰਨਦਾ ਕਿਸੇ ਨੂੰ?
ਜਦੋਂ ਆ ਗਿਆ ਉਦੋਂ ਹੀ ਨਿਕਲ ਜੂ।
ਨਿਕਲ ਜੇ ਉਦੋਂ ਹੀ ਅਗਲੀ।
ਪੈਰਾਂ ਦੀ ਵੀ ਕਰਾ ਦੇ।
ਓਵੇ ਓਵੇ ਓਵੇ, ਕਿਉਂ ਮੰਨਦੇ ਇਹ ਵੇ? ਤਾਂਿਓ ਤੈਨੂੰ ਕੱਲ ਕਿਹਾ ਸੀ ਕੋਚ ਦੀ, ਇਹ ਕਹਿੰਦਾ ਛੁੱਟੀ ਕਰਾ ਦਿਓ। ਆਵੇ ਹੁਣ ਇਹ ਕੋਚ ਦੀ ਗੱਦੀ ਲੈਣ ਨੂੰ ਫਿਰਦਾ ਈ ਓ ਆ, ਤਾਂਿਓ ਵੀ ਐਕਸਰਸਾਈਜ਼ ਕਰਾਉਣ ਲੱਗ ਪੈਂਦਾ ਵਿੱਚ।
ਕਦੋਂ? ਮੈਨੂੰ ਨਾ ਫੜਿਆ।
ਉਹ ਰਹਿਣ ਦੋ ਬੁਗਲੇ, ਇਹਨੂੰ ਲਿੱਦ ਨੂੰ ਫੜ ਕੇ ਕਰਨਾ ਤੁਸੀਂ ਰਹਿਣ ਦੋ, ਤੁਹਾਡੇ ਕੋਲ ਫੜ ਕੇ ਭੱਜ ਨਹੀਂ ਹੋਣਾ ਇਹ ਬਾਅਦ ਚ।
ਨਹੀਂ, ਭੱਜ ਤਾਂ ਲਊਂਗਾ।
ਝੋਟਾ ਫੇ ਭੱਜੂਗਾ।
ਜਿੱਦਾਂ ਤੁਹਾਡੇ ਦੋਵਾਂ ਦਾ ਕਾਲਾ ਆ ਗਿਆ ਤੇ ਮੈਂ ਬਾਹਰ ਕਰ।
ਸਹਿਜ ਤੇਰੇ ਨਾਲ ਧੱਕਾ ਕਰਦੇ।
ਨਹੀਂ ਤਾਂ ਕਾਣੀ ਮੈਂ ਦੇ।
ਓਏ ਚੀਟਿੰਗ ਕਰਨ
ਚੀਟਿੰਗ ਕਰਨੇ ਦਾ।
ਆ ਚੱਲ ਬਸ ਲੱਫੜ ਖਾਣੀ।
ਕੋਈ ਨਾ।
ਉਹ ਤਾਂ ਹੋਰ ਕੋਈ ਬੰਦਾ ਆਵਾ ਭਈਆ ਚੀਟਿੰਗ ਕਰਦਾ, ਉਹਨੂੰ ਉਹਦੇ ਕੰਨ 'ਚ ਕਹਿੰਦਾ ਕਾਲਾ।
ਤੇ ਤੂੰ ਤੂੰ ਲਾਲ ਕਹਦੇ।
ਚੱਲ ਬਾ ਤੂੰ ਆ ਜਾ ਉੱਤੇ।
ਓਏ ਤੇਰੇ ਨਾਲ ਬਾਲਾ ਭੋਲੇ ਜਿਹੇ ਨਾਲ ਰੋਂਦ ਮਾਰ ਲੈਂਦੇ।
ਬਸ ਬਾਹਰ ਬਾਹਰ।
ਆ ਗਿਆ ਵਾ।
ਮੈਂ ਗਿਆ। ਮੈਂ ਗਿਆ।
ਮੇਰੀ ਗੱਲ ਸੁਣ, ਤੁਸੀਂ ਤਿੰਨੇ ਆ, ਤੁਸੀਂ ਦੋਵੇਂ ਇੱਧਰ ਸਹਿਜ ਤੇ ਆ ਤਿੰਨੇ ਹੋ ਜਾਓ ਇੱਧਰ।
ਮੈਂ ਬਾਹਰ ਹੋ ਗਿਆ।
ਚਲੋ ਕੋਲੋ ਹੋ ਜਾਓ ਵਿੱਚ।
ਤਿੰਨੇ ਆ।
ਉਹ ਆ ਕਿੱਥੇ ਬਾਹਰ ਕੱਢ ਹੋਣਾ, ਤੂੰ ਵੀ ਐਵੇਂ ਗੱਲਾਂ ਕਰਦਾ।
ਚਲੋ ਚਲੋ ਕੋਈ ਨਾ, ਝੋਟਾ ਤੂੰ ਆ ਜਾਓ ਅੱਜ।
ਜੋਤੇ ਆਇਆ।
ਨਹੀਂ ਭਾਈ।
ਕਿਉਂ ਸਹਿਜ?
ਤੁਸੀਂ ਤਿੰਨ ਜਣੇ ਆ। ਆਇਆ ਹਰ ਕਰੀ।
ਸਹਿਜ ਬੁੱਕੂਗਾ ਕਿ ਨਹੀਂ?
ਆਇਆ ਹਰਕ੍ਰਿਸ਼ਨ ਹੈ।
ਆਇਆ
ਆਇਓ ਆਪਾਂ ਤਿੰਨ ਜਣੇ ਆਏ।
ਨਹੀਂ ਨਹੀਂ, ਸਹਿ ਭਾਈ ਜਿੱਤ ਗਏ ਆ।
ਕਹਿੰਦੇ ਵੇਖੀ ਮੈਜਿਕ ਕਿੱਦਾਂ ਕੱਢਦੇ ਸਹਿਜ ਦੀ ਅੱਜ ਵੇਖੀ।
ਭਾਈ ਸਾਡਾ ਤਿੰਨ ਜਣਿਆਂ ਦਾ ਕਰਾ ਦਿਓ।
ਹਿੱਲਣਾ ਤਾਂ ਨਹੀਂ ਗਾਵੇ ਉਧਰ।
ਭਾਈ ਸਾਰਾ ਕੁਝ ਹੈਗਾ ਵਾ, ਏਦਾਂ ਆ ਚੀਜ਼ ਦਾ ਪਲਟਾਉਣਾ ਹੁੰਦਾ ਨਾ।
ਚੱਲ
ਚੱਲ ਆਇਆ ਪੁੱਤ, ਮੁੜ ਕੇ ਨਾ ਵੀ ਗਲਾ ਘੁੱਟਦੇ ਆ।
ਆਇਆ।
ਗਲਾ ਥੋੜੀ ਘੁੱਟਣਾ
ਐਵੇਂ ਆ ਚੀਜ਼ ਹੁੰਦੀ ਆ ਇੱਥੇ ਏਦਾਂ, ਇੱਥੇ ਏਦਾਂ ਕਰਕੇ ਏਦਾਂ।
ਆ।
ਮਾਣ ਉਹਨਾਂ ਨੂੰ।
ਚੱਲ ਕੋਈ ਨਾ, ਚੱਲ ਫੇ। ਸਹਿਜ ਕੀ ਗੱਲ ਆ?
ਬਾਹਰ ਪੂਰਾ ਜਾਣਾ ਪੂਰਾ।
ਉਹ ਫੇ ਅੱਜ ਕਹਿੰਦੇ ਕੁਸ਼ਤੀਆਂ ਚੱਲ ਪਈਆਂ ਚੋਬਰ ਦੀਆਂ ਤੇ ਜੱਦੋ ਜਹਿਦ ਜਾਰੀ ਆ। ਤੇ ਅੱਜ ਫੇਰ ਝੋਟਾ ਕਹਿੰਦੇ ਇਹ ਬੰਦੇ ਬਾਹਰ ਕੱਢਣ ਨੂੰ ਫਿਰਦੇ ਆ, ਪਰ ਅੱਜ ਕਹਿੰਦੇ ਸਹਿਜ ਨੂੰ ਬਾਹਰ ਕੱਢ ਕੇ ਹੀ ਜਾਣਾ। ਸਹਿਜ ਕੱਢੂੰਗਾ ਬਾਹਰ ਕਿ ਨਹੀਂ ਅੱਜ ਤੈਨੂੰ? ਝੋਟੇ ਨੂੰ ਬਾਹਰ ਕੱਢਣਗੇ ਕਿ ਨਹੀਂ ਸਹਿਜ?
ਓਏ ਆ ਕੀ ਕਰੀ ਨਾ।
ਓਏ ਛੱਡ, ਸਹਿਜ ਕੱਢਣਗੇ ਬਾਹਰ ਕਿ ਨਹੀਂ? ਹੋ ਜੋ ਖੜਾ ਹੋ, ਖੜਾ ਹੋ। ਤੂੰ ਕਾਗੇ ਬੰਨੇ ਹੋ ਜਾ, ਤੇਰੇ ਸੱਟ ਲੱਗ ਜਾਣੀ ਆ। ਵਿਚਾਲੇ ਰਹਿ, ਵਿਚਾਲੇ ਤੈਨੂੰ ਸੱਟ ਲੈਣਾ ਇਹਨਾਂ ਨੇ ਬਾਹਰ, ਵੇਖ ਲਾ। ਵੜ ਜੋ ਲੱਤੀ ਦੋਵੇਂ, ਕੀ ਕਰਦੇ ਖੜੇ? ਮੈਂ ਥਾਪੀਆਂ ਹੀ ਮਾਰੀ ਜਾਂਦੇ।
ਇਹਨੇ ਮੈਨੂੰ ਪਤਾ ਹੁਣ ਮੈਂ ਇਹਨਾਂ ਨੂੰ ਧੱਕਾ ਮਾਰਨਾ, ਇਹਨਾਂ ਨੇ ਐਨ ਹੋ ਜਾਣਾ।
ਚਲੋ ਕੀ ਕਰਦੇ ਅੱਗੇ ਕੀ ਆ?
ਆ ਗਏ।
ਲੱਗੋ ਉਹਨੂੰ।
ਖੜਾ ਹੋ, ਤੂੰ ਵੀ ਕੱਢਣਾ ਇਹਨਾਂ ਨੂੰ ਬਾਹਰ, ਤੂੰ ਵੀ ਲੰਮਾ ਨਹੀਂ ਪੈਣਾਗਾ। ਲੈਤ ਜੀ ਲੰਮੀ ਪੈ ਜਾਂਦੀ ਬਾਈ, ਨਿਕਲਦਾ ਨਹੀਂ ਬਾਹਰ।
ਉਹ ਨਾ ਇਹਦੇ ਕੋਈ ਹੱਥ ਜਾਂਦਾ ਵਾ ਏਦਾਂ ਹੈਗਾ।
ਖੜਾ ਹੋ ਜਾ, ਖੜਾ ਹੋ ਤੂੰ ਵੀ, ਖੜਾ ਕਰੋ ਇਹਨੂੰ ਏ।
ਖੜਾ
ਖੜਾ ਹੋ ਲੈਂਦੇ, ਖੜਾ ਹੋ ਲੈਂਦੇ ਬੁਗਲੇ, ਬੁਗਲੇ ਖੜਾ ਹੋ ਲੈਂਦੇ, ਬੁਗਲੇ ਖੜਾ ਹੋ ਲੈਂਦੇ ਇਹਨੂੰ। ਪਹਿਲਾਂ ਇਹਨੂੰ ਕੱਢ ਬਾਹਰ, ਇਹਨੂੰ ਕੱਢ ਲੈ, ਇਹਨੂੰ ਉਹਨੂੰ ਕੱਢ ਬਾਹਰ। ਰੁਕ ਜਾ, ਰੁਕ ਜਾ, ਹਜੇ ਰੁਕ ਜਾ, ਰੁਕ ਜਾ। ਏਦਾਂ ਗੱਲ ਕਰਦਾ ਸੀ ਉਹਦੇ ਨਾਲ। ਚੱਲ ਚੱਲ, ਏਦਾਂ ਨਹੀਂ ਹੋਇਆ ਬਾਹਰ ਗੱਲ ਕਰਨ ਦੇ ਪਿੱਛੋਂ ਧੱਕਾ ਮਾਰਿਆ।
ਬਾਹਰ ਹੋ ਗਿਆ ਬਾਹਰ।
ਚੱਲ, ਸ਼ੈਤਾਨੀ ਨਹੀਂ ਚੱਲਣੀ, ਸ਼ੈਤਾਨੀ।
ਮੈਂ ਹੁਣ ਆ ਗਿਆ ਹੁਣ ਇੱਕ ਵਾਰੀ ਇੱਧਰ ਸਾਹ ਲੈ ਲਓ, ਫੇਰ ਦੇ ਦੇ।
ਚੱਲ ਕ੍ਰਿਸ਼ਨ।
ਉਹ ਵੀ ਝੋਟੇ ਨੂੰ ਫੇਰ ਪਏ ਹੋਏ। ਉਹ ਵੇ ਸ਼ਾਬਾਸ਼, ਜਾਣ ਜਾਣ। ਉਹ ਵੇ, ਉਹ ਵੇ, ਕਹਿੰਦੇ ਇੰਡੀਅਨ ਆ। ਉਹ ਵੇ, ਮਾਰ ਬਾਹਰ ਇਹਨੂੰ, ਬਾਹਰ ਧੱਕਾ ਮਾਰ, ਧੱਕਾ। ਉਹ ਚੱਲ, ਉਹ ਸ਼ਾਬਾਸ਼ ਸਹਿਜ, ਕੱਢ ਬਾਹਰ ਇਹਨੂੰ, ਕੱਢ ਧੱਕਾ ਲਾ ਕੇ।
ਕਰਦੇ ਛੱਡ ਦੇ।
ਸਹਿਜ ਜਾਣਾ ਚਾਹੀਦਾ ਇਹਨੂੰ, ਇਹਨੂੰ ਸੈੱਟ ਪਿਛਲੇ ਨੂੰ, ਪਿਛਲੇ ਨੂੰ ਸੈੱਟ ਇਹਨੂੰ।
ਸਾਲਾ ਤਾਂ ਮੇਰੇ ਤਾਂ
ਜ਼ਹਿਰ ਬਾਹਰ।
ਲੱਕੋਂ ਫੜ, ਲੱਕੋਂ ਫੜ, ਤੂੰ ਲੱਕ ਤੋਂ ਫੜ, ਗਲੇ ਤੋਂ ਨਾ ਫੜ, ਲੱਕ ਤੋਂ ਫੜ। ਲੱਕ
ਲਾ ਕੇ ਲਾ ਕੇ ਹੱਥ ਜਾਂਦਾ।
ਤੇ ਫੇਰ ਲਿਆਓ ਨਾ ਹੱਥ 'ਚ। ਅੱਜ ਸਹਿਜ, ਸਹਿਜ ਅੱਗੇ ਤੈਨੂੰ ਰਗੜਦੇ ਹਨਾ ਤਿੰਨ। ਸਹਿਜ ਲੱਫੜ ਦੀ ਮਾਰਾ ਤੇਰੇ।
ਲੱਫੜ ਨਹੀਂ ਇਹਦੇ।
ਸਹਿਜ,
ਉਹਨੂੰ ਬਾਹਰ ਕੱਢਿਆ ਉਹਨੂੰ।
ਓਏ ਖੜਾ ਹੋ, ਮੈਂ ਵੀ ਖੜਾ ਹੁੰਦੇ ਤੇ।
ਸਹਿਜ, ਸਹਿਜ ਤੈਨੂੰ ਰਗੜਦੇ ਹਨਾ, ਇਹਨੂੰ ਰਗੜ ਅੱਜ।
ਸਹਿਜ ਓਏ, ਉਹਨੂੰ ਕੱਢਿਆ ਪਹਿਲੋਂ ਬਾਹਰ ਬਗਲੇ।
ਨਹੀਂ ਸਹਿਜ, ਤੂੰ ਕਹ ਕੀ ਗੱਲ, ਅੱਜ ਬਦਲਾ ਲੈਣਾ ਉਦਣ ਵਾਲਾ।
ਸਹਿਜ, ਇਹਨੂੰ ਸੈੱਟ ਕਰ।
ਕੱਢ ਬਾਹਰ ਇਹਨੂੰ, ਲੱਤਾਂ ਫੜ, ਲੱਤਾਂ, ਲੱਤਾਂ, ਲੱਤਾਂ ਘੁਮਾ ਦੀਆਂ, ਲੱਤਾਂ ਘੁਮਾ, ਲੱਤਾਂ।
ਏਦਾਂ ਉਹਨੇ ਤੈਨੂੰ ਕੱਢੀ ਜਾਣਾ, ਨਿਕਲ ਨਹੀਂ ਦੇਣਾ ਇਹਨੇ ਬਗਲੇ ਨੇ।
ਓ ਚੱਲ ਚੱਲ ਚੱਲ, ਲਾ ਧੱਕਾ।
ਪਹਿਲੇ ਦੋਨੀ ਬਾਰ।
ਸਹਿਜ ਉੱਠ ਕੇ ਵਿੱਚ ਚੱਲ ਜਾ, ਤੈਨੂੰ ਬਾਹਰ ਕੱਢ ਦੇਣਾ ਇਹਨਾਂ ਨੇ।
ਓਏ ਉਹ ਪੱਟੀ ਬਰੋ ਇਹਦੀ।
ਉੱਠ ਕੇ, ਉੱਠ ਕੇ ਬਾਹਰ ਨਾ, ਉੱਠ ਕੇ ਪਿੱਛੇ ਚੱਲ ਜਾ ਸਹਿਜ। ਓਏ ਉੱਠ ਕੇ ਪਿੱਛੇ ਚੱਲ, ਘੁੰਮ ਜਾ। ਉਹ ਡਰਮ ਘੁੰਮ ਗਿਆ ਵੀ।
ਸਾਲਾ ਪੱਟੀ ਰਟਾਈ ਇਹਦੀ।
ਛੱਡ ਦੇ ਹੁਣ, ਛੱਡ, ਛੱਡ ਦੋ, ਛੱਡ ਦੋ, ਛੱਡ ਕੇ ਹੋ ਜਾਓ।
ਓਏ ਨੂੰ ਕੱਢ ਦੇ ਸਹਿਜ ਪਹਿਲੋਂ, ਉਦੋਂ ਇਹ ਤੇ ਬੁਗਲਾ ਬਾਅਦ ਚ ਨਿਕਲ ਜਾਣਾ, ਉਹਨੂੰ ਕੱਢਿਆ ਬਾਹਰ।
ਅੱਜ ਮੀਂਹ ਵੀ ਆਉਣ ਦਿਆ ਈ ਓ। ਨਹੀਂ ਗਿਆ, ਨਹੀਂ ਗਿਆ, ਉਹ ਫੇਰ ਗਿਆ ਮੋਟਾ, ਫੇਰ ਵਿੱਚ ਆ ਗਿਆ।
ਓਏ ਇਹ ਕੁਛ ਡਾਗਾ ਤੋਂ ਟੀਟਾ।
ਗੋਟ ਮੇਰਾ ਫੋਟੋ।
ਸਹਿਜ ਔਖਾ ਆ ਹੈ ਓਏ, ਤੈਨੂੰ ਬਾਹਰ ਕੱਢਣਾ ਔਖਾ।
ਆਇਆ।
ਓਏ ਇਹ ਕਹਿੰਦੇ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਸਹਿਜ ਇਹਨਾਂ ਨੂੰ ਦੱਸ ਕਹਿ।
ਕਰ ਲਾ ਜੋ ਕਰਨਾ। ਛੱਡ ਦੇ ਉਹਦਾ ਗਿੱਟਾ, ਛੱਡ ਦੇ ਸਹਿਜ, ਛੱਡ ਦੇ ਉਹਦਾ ਗਿੱਟਾ।
ਉਹ ਛੱਡ ਦੇ ਨੂੰ ਉੱਠ ਲੈਂਦੇ।
ਅਨਮੈਨ ਆਰਮੀ ਆ, ਕੱਲਾ ਹੀ ਬੁੱਕਣ ਦਿਆ ਹੀ ਝੋਟਾ, ਨਾਲੇ ਡਿੱਗ ਪੈਂਦਾ।
ਪਿੱਛੇ ਕੀ ਐ ਨੂੰ ਆਉਂਦਾ ਵਾ।
ਉੱਠ ਉੱਠ ਉੱਠ, ਧੱਕਾ ਮਾਰ ਇਹਨੂੰ। ਬੁਗਲੇ ਨੂੰ ਫੜ ਤੂੰ ਉਹਨੂੰ, ਉਹਦੀ ਨਾ ਟੈਨਸ਼ਨ ਲੈ, ਬੁਗਲੇ ਨੂੰ ਫੜ।
ਲੈ ਮੇਰੇ ਤੋਂ ਨਾ
ਚਲੋ ਚਲੋ ਚਲੋ, ਚੱਲ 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 ਚੱਲ, ਖੈਦੇ ਖੈਦੇ।
ਆਲਾ ਦੀ ਜਦੋਂ ਮੇਰਾ ਲਾਇਆ
ਤਿੰਨਾਂ ਨੇ ਕੱਢਣਾ ਇੱਕ ਇੱਕ ਇਕੱਲੇ ਨੂੰ ਨਹੀਂ, ਤਿੰਨਾਂ ਨੇ ਕੱਢਣਾ।
ਤੁਸੀਂ ਤੁਸੀਂ ਤਿੰਨਾਂ ਨੇ ਕੱਢਣਾ ਵਾ ਇੱਕ ਦੂਜੇ ਨੂੰ, ਤੁਸੀਂ ਉਹਦੇ ਦੁਆਲੇ ਹੋਏ ਹੋਏ ਦੋਵੇਂ।
ਨਾ ਕਰਦੇ ਆ।
ਰਹਿਣਾ ਚਾਹੀਦਾ ਵਿੱਚ।
ਇਹ ਭਾਜੀ ਸਲਾਹ ਕਰਦੇ ਆ। ਸਹਿਜ ਕਿ ਨਹੀਂ ਸਹਿਜ?
ਪਤਾ ਕੀ ਗੱਲ ਆ, ਇਹ ਕਹਿੰਦਾ ਸਹਿਜ ਨੂੰ ਦੋਵੇਂ ਕੱਢਦਾ, ਬੁਲਕਾ ਕਹਿੰਦਾ ਇਹਨੂੰ ਮੈਂ ਕੱਢ ਹੀ ਦੇਣਾ।
ਇਹਨੂੰ ਮੈਂ ਕੱਢ ਹੀ ਦੇਣਾ ਵਾ, ਪਰ ਸਹਿਜ ਕਿੱਥੇ ਦਬਦਾ ਝੋਟਾ। ਪਰ ਸਹਿਜ ਇਹ ਕੱਪ ਲੈਣ ਨੂੰ ਫਿਰਦਾ ਵਾ, ਕੱਪ ਦੇਣਾ ਨਹੀਂ ਇਹਨੂੰ ਆਪਾਂ।
ਤੇ ਕਲਾ ਦੇ
ਓਏ ਕੱਢ ਇਹਨੂੰ ਬਾਹਰ, ਉਹਨੂੰ ਕੱਢ, ਉਹਨੂੰ ਕੱਢ, ਚੱਕ ਕੇ ਚੱਕ ਕੇ ਛੱਡ ਦੇ।
ਭੈਣ
ਉਹ ਮਾਰਿਆ ਚੱਕ ਕੇ ਬਾਹਰ।
ਥੱਲੇ ਨਹੀਂ ਹੋਇਆ
ਉਸੇ ਸਹਿਜ ਲੈ ਗਈ ਸਾਬਣ ਦਾ ਨਹੀਂ ਚੱਕ ਕੇ ਸਾਈਡ ਤੋਂ।
ਵਾਹ, ਥੋੜਾ ਜਿਹਾ ਰਹਿ ਗਿਆ।
ਰੋਜ਼ਾ ਲੈ
ਸਹਿਜ ਭੱਜ ਕੇ ਪੈ ਇਹਨੂੰ, ਭੱਜ ਕੇ ਪੈ ਇਹਨੂੰ, ਕੱਢ ਦੇ ਬਾਹਰ।
ਚੱਲ ਚੱਲ, ਰੁਕਣਾ ਨਹੀਂ ਸਹਿਜ ਤੋਂ।
ਮਗਰੋਂ ਤੂੰ ਵੀ ਧਿਆਨ ਰੱਖੀ ਬੁਗਲਾ, ਤੈਨੂੰ ਨਾ ਕੱਢ ਦੇ ਬਾਹਰ। ਉਹ ਬੈਠਾਂ ਨੂੰ ਗੱਡੀ ਰੱਖੀ ਹੋਈ ਆ ਉਹ ਜਿਹੜੀ ਅੱਜ। ਚਲੋ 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 ਚਲੋ, ਇਹਨੂੰ ਚੱਕ ਕੇ ਕੱਢ ਬਾਹਰ, ਕੱਢ, ਮਾਰ ਦੇ ਧੱਕਾ ਇਹਨੂੰ।
ਲੱਗੇ
ਥੋੜਾ ਹੀ ਆ ਬੁਗਲੇ ਸਾਈਡ ਧੱਕਾ ਲੱਗੇ ਦੋਨੇ ਇਕੱਠੇ।
ਚੱਲ
ਥੋੜਾ ਕਿਉਂ ਆ, ਥੋੜਾ ਕਿਉਂ ਆ? ਕਹਿੰਦੇ ਥੋੜਾ ਹੀ ਆ।
ਤੂੰ ਤਾਂ ਸਾਡਾ ਹੋ ਜਾਂਦਾ ਜਦੋਂ ਧੱਕਾ ਮਾਰਦਾ ਉਹ।
ਇੱਧਰ ਕਹਿੰਦੇ ਆ ਸਹਿਜ ਬੁੱਕਦਾ ਵਾ, ਤਾਂ ਉਧਰ ਸਹਿਜ ਹੁਣ ਵਾਲਾ ਦੂਜਾ ਝੋਟਾ ਵੀ ਬੁੱਕੀ ਜਾਂਦਾ ਵੀ ਸਹਿਜ ਦੇ ਉਧਰ, ਉਹ ਵੀ ਨਹੀਂ ਨਿਕਲਣ ਦਿਆਗਾ। ਕਿੰਨੀਆਂ ਕੱਲ ਇਹਨੇ ਬ੍ਰਹਮੀ ਦੀਆਂ ਦਸ ਗਲਾਸੀਆਂ ਪੀਤੀਆਂ।
ਅੱਧਾ ਬਾਹਰ ਆ।
ਮਾਰ ਦੇ ਧੱਕਾ, ਮਾਰ ਦੇ ਧੱਕਾ ਇਹਨੂੰ।
ਇਹ ਵਿੱਚ ਹੀ ਆ ਹਜੇ, ਪਹਿਲਾਂ ਬਾਹਰ ਸੀ।
ਓਏ ਇਹਨੂੰ ਬਾਹਰ ਕੱਢੀ
ਲੜਨਾ ਨਹੀਂ, ਲੜਨਾ ਨਹੀਂ।
ਇਹਨੂੰ।
ਕੀ ਹੋਇਆ?
ਦੂਜਾ ਮਾਰਿਆ ਤੂੰ ਮੇਰਾ।
ਗੋਡਾ ਵੱਜਾ ਮੂੰਹ ਤੇ। ਚੱਲ ਬ- ਬਿੱਲੇ ਮਲ ਦੇ, ਕੀ ਹੋਇਆ? ਤੂੰ ਛੱਡ ਕੇ ਤੂੰ
ਭਾਈ ਮਾਤਾ ਹੀ ਮੇਰਾ ਮੇਰੇ ਨਾਲ ਦਾ ਲਿਆਓ ਕੋਈ।
ਚੱਲ ਚੱਲ ਕੋਟੀ ਚੱਲ, ਕੋਟੀ ਨੂੰ ਕੱਢ ਦੇ ਬਾਹਰ, ਕੱਢ ਦੇ ਚੱਕ ਕੇ।
ਉਹ ਭਾਈ ਮੁੱਕੇ ਮਾਰ।
ਇਹਦੇ ਚ ਪੇੜਾ, ਤੁਸੀਂ ਵੀ ਸਿੱਟੋ ਮੁੱਕੇ ਦੇ।
ਮੈਂ ਮੁੱਕਾ ਨਹੀਂ ਵੱਜਣਾ।
ਖਿੱਚ ਖਿੱਚੋ ਖਿੱਚ, ਇਹਨੂੰ ਕੱਢੋ ਬਾਹਰ। ਇੱਧਰ ਚਲੋ ਚਲੋ, ਲੈ ਜਾਓ ਖਿੱਚ ਕੇ ਲੈ ਜਾਓ, ਮਾਰ ਕੱਢੋ ਇਹਨੂੰ, ਤੂੰ ਕੇ ਤੂੰ ਕੇ ਕੱਢੋ।
ਉਹ ਅੱਗੇ ਹੋਰ।
ਚਲੋ ਚਲੋ,
ਓਏ ਆ ਕਿਹੜਾ ਟੱਟ ਜੂ।
ਇੱਧਰ ਸਹਿਜ ਹੋਣਾ ਦੀ ਦੂਜੀ ਲੈ ਇਹ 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 ਕੱਢ ਦੇ, ਕੱਢ ਦੇ ਬਾਹਰ। ਇੱਧਰ ਕੋਟੀ ਨਹੀਂ ਸੂਤ ਆਉਂਦਾ ਆ, ਚੱਕ ਚੱਲ ਬਾਹਰ। ਤੁਸੀਂ ਦੋਵੇਂ ਰਹਿ ਗਏ ਹੁਣ। ਚੱਲ ਜੋਤੇ ਪੁੱਤ, ਇਹ ਆ ਚੱਕ, ਜੋਤਾ ਜਿੱਤ ਗਿਆ ਈ।
ਜੋਤਾ ਇੱਕ ਵਾਰੀ ਫੇਰ ਜਿੱਤ ਗਿਆ। ਲੈ ਜੋਤਾ ਜਿੱਤ ਗਿਆ, ਦੋ ਵਾਰੀ ਜਿੱਤ ਗਿਆ। ਹੱਥ ਖੜਾ ਕਰ ਦੇ।
ਉਧਰ ਦੇਖੀ।
ਨਹੀਂ ਏਦਾਂ ਮਾੜੀ।
ਇਹ ਆ ਚੱਕ।
ਆਇਆ ਫਿਰ ਤਾਂ।
ਉਹ ਸਹੀ ਆ।
ਫੇਰ ਤੋਂ ਆ ਜਾ, ਦੋ ਵਾਰੀ ਹਾਰ ਗਿਆ ਵਾ।
ਕਰਨ
ਬਾਸ ਕੋਈ ਨਾ, ਹੁਣ ਕੱਲਾ ਹੀ ਆ, ਜਾਵੇ ਨਾ ਇਹ ਸੁੱਕਾ। ਗੁੱਸਾ ਫੁੱਲ ਚਾਹੀਦਾ ਮੈਨੂੰ।
ਮੈਂ ਮੋਟਰ ਤੇ ਆਉਂਦੀ।
ਚੱਲ ਚੱਲ, ਉਹ ਗਿਆ ਬਾਹਰ ਬੁਗਲੇ। ਹੁਣ ਪਤਾ ਲੱਗੂ ਤੁਸੀਂ ਦੋ ਹੀ ਆ ਨਾ।
ਧੱਕਾ ਮਾਰ ਥੋੜਾ, ਹੋਰ ਧੱਕੇ ਮਾਰ।
ਬਗਲ ਚੜ ਕੇ, ਬਗਲ ਚੜ। ਧੌਣ ਤੇ ਹੱਥ ਰੱਖ ਇਹਦੀ, ਧੌਣ ਤੇ, ਧੌਣ ਤੇ ਹੱਥ ਰੱਖ, ਧੌਣ ਤੇ। ਕੱਢ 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 ਇਹਨੂੰ ਬਾਹਰ। ਆ ਗਿਆ ਈ ਉਹ, ਚਲੇ ਗਿਆ ਬਾਹਰ। ਮਾਰ ਥਾਪੀ ਹੁਣ।
ਬਾਹਰ ਚੱਲ ਗਿਆ ਵਾ।
ਨਹੀਂ ਭਾਈ, ਇੱਕ ਪੈਰ ਅੰਦਰ ਹੀ
ਆਓ, ਕਿੰਨੇ ਆਉਣਾ ਤੁਗੇ?
ਐਵੇਂ ਆ ਤੇਰਾ ਪੈਰ ਆਇਆ ਨਹੀਂ।
ਆਈ ਸਾਰੇ ਐਦਾਂ।
ਐਕਸ਼ਨ। ਦੂਜੇ ਦੂਜੇ ਐ ਐ ਆ ਕਹਿ, ਕਿਹੜਾ ਆਉਂਦਾ?
ਦੁਬਾਰਾ ਫੇਰ
ਆ
ਕਿਹੜਾ ਆਂਦਾ?
ਆਉਣਾ ਦੁਬਾਰਾ।
ਆ ਇੰਨਾ
ਆ ਆ ਜਾ, ਆ ਜਾ।
ਸਾਨੂੰ ਜੋ ਕਬੱਡੀ ਕਬੱਡੀ ਖੇਡਣੀ।
ਪਰੇ ਜਾ ਦੋ ਵਾਰੀ।
ਬੰਨੇ ਹੋ ਜਾਓ ਤੁਸੀਂ, ਬੰਨੇ ਹੋ ਜਾਓ।
ਮੈਂ ਇਹਨਾਂ ਨਾਲ ਕਬੱਡੀ ਖੇਡਣੀ।
ਪਰੇ ਹੋ ਜਾ।
ਖੇਡ ਲਓ, ਖੇਡ ਲਓ ਤੁਸੀਂ।
ਓਏ ਆਏ ਆਪਾਂ ਕਬੱਡੀ ਖੇਡਣੀ।
ਪੂਰਾ ਬਣਾਉਣਾ।
ਬੁਗਲਾ ਹਜੇ ਵੀ ਨਹੀਂ ਮੰਨਦਾ ਹੈਗਾ। ਬੁਗਲਾ ਕਹਿੰਦਾ ਅੱਜ ਸਹਿਜ ਨੂੰ ਹਰਾਉਣਾ।
ਕੁੱਤੇ ਨੂੰ ਕੜੇ ਨਾ ਪਾ ਕੇ ਆਇਆ ਕਰੋ, ਤੈਨੂੰ
ਓਏ
ਬੁਗਲੇ, ਤੈਨੂੰ ਜੇ ਤੂੰ ਸਹਿਜ ਨੂੰ ਹਰਾਤਾ ਨਾ, ਤੈਨੂੰ ਸਰਪ੍ਰਾਈਜ਼ ਮਿਲਣਾ ਕੁਛ ਅੱਜ।
ਤਾਂ ਹੁਣ
ਆਏ ਆਪਾਂ ਖੇਡਣੀ।
ਨਹੀਂ ਤੇ ਬੁਗਲੇ ਨੂੰ ਦੇ ਦੇਣਾ।
ਨਹੀਂ ਤੇ ਬੁਗਲੇ ਨੇ ਦੇ ਦੇਣਾ। ਲੜਨਾ ਨਹੀਂ, ਲੜਨਾ ਨਹੀਂ।
ਇਹ ਕੰਮ ਨਹੀਂ ਹੋਣਾ ਵੀ ਜਿਹੜਾ ਤੂੰ ਕਰਦਾ। ਮੈਂ ਲੜਨ ਦੀ ਕੋਈ ਨਹੀਂ ਕਰਦਾ, ਮੈਂ ਇੱਥੋਂ ਬਾਹਰ ਨਹੀਂ ਕਰਦਾ।
ਤੂੰ ਕਰ ਜਿਹੜਾ ਕਰਦਾ।
ਤੇ ਕਹੇ ਵੀਰ ਜੀ, ਤੇ ਕਹੇ ਜਿਹੜਾ ਕਰਨਾ ਕਰ ਤੂੰ।
ਮਾਰਦਾ ਜਿਹੜਾ ਮਾਰਦਾ ਨਹੀਂ, ਮਾਰਦਾ ਨਹੀਂਗਾ।
ਉਹ ਫੋਕਸ ਐਡਾ ਮੂੰਹ ਆ ਸਹਿਜ ਤੇ ਹੀ ਜਾਂਦਾ ਸਿੱਧਾ ਕੈਮਰੇ ਦਾ ਵੀ। ਆਹ ਹੁਣ ਹੋਇਆ ਬੁਗਲੇ ਤੇ।
ਹਾਂ, ਚੱਲ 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 ਬੁਗਲੇ, ਉੱਤੇ ਫੜੀ ਜਾਣਾ, ਬਾਹਰ ਨੂੰ ਐ ਕਰੀ ਜਾਣਾ, ਕੋਈ ਕਰ।
ਬੁਗਲਾ ਥੋੜਾ ਜਿਹਾ ਹੀ ਆ। ਭਾਈ ਮੀਂਹ ਪੈਣ ਲੱਗ ਪਿਆ।
ਕੋਈ ਨਾ, ਕੋਈ ਨਾ, ਫੇਕ ਹੀ ਆ।
ਮੀਂਹ ਵੀ ਅੱਜ
ਖੁਰ ਚੱਲੇ ਆ, ਖੁਰ ਚੱਲੇ ਆ।
ਆਹ ਖੋਰ ਚੱਲਿਆ ਬਰਫ ਆਉਂਦੀ ਆ।
ਉਹ
ਏਦਾਂ ਤੂੰ ਅੱਗੇ ਬਾਹਰ ਚਲ ਗਿਆ ਸੀਗਾ।
ਤੇ ਫੇਰ ਮੰਨਦਾ ਨਹੀਂ। ਚਲ ਚਲੋ,
ਚੱਲ ਲੰਮਾ ਪੈ ਜਾ ਇੱਥੇ, ਤੇਰਾ ਲਿੰਕ ਵੀ ਹੋਇਆ ਤਾਂ ਵੀ ਵਿੱਚ ਆ ਪਰੇ ਦੇ।
ਚੱਲ ਤੂੰ ਵੀ।
ਉਹ ਤੁਸੀਂ ਬੰਨੇ ਹੋ ਜਾਓ। ਘੜੀਸ ਕੇ ਕੱਢ, ਲੱਤੋਂ ਫੜ ਕੇ, ਲੰਮਾ ਪੈ ਗਿਆ।
ਉਦਾਂ ਹੀ ਸਾਲਾ ਡਿੱਗ ਪਿਆ ਥੱਪੜ ਮਾਰ।
ਘੜੀਸ, ਘੜੀਸ ਇਹਨੂੰ,
ਆ ਮੈਂ ਨਾ
ਇਹਨੂੰ ਢਾਹ, ਲੱਤਾਂ ਲੁੱਤਾਂ ਫੜ, ਕੁੜੀ ਹੋਵੇ ਉਦਾਂ ਹੀ।
ਰਾ ਦਿੱਤਾ ਤੁਹਾਡੀ ਕਬੱਡੀ
ਘੜੀਸ ਇਹਨੂੰ, ਘੜੀਸ
ਰਾ
ਘੜੀ। ਲੈ ਲੈ ਲੈ, ਚੱਕ ਕੇ, ਚੱਕ ਇਹਨੂੰ।
ਲੈ ਜੀ ਕੱਪੜਾ
ਸਹਿਜ ਲਾਉਂਦਾ, ਫੜ ਲੈ ਕੇ ਭਜਾ ਕੇ ਲੱਕ ਫੜ ਇਹਦਾ।
ਬੁਗਲੇ ਪਿੱਛੇ ਹੋ ਗਿਆ ਆ, ਬੁਗਲੇ ਪਿੱਛੇ ਹੋ ਗਿਆ ਸਾਈਡ ਨੂੰ ਹੋ ਗਈ।
ਬੁਗਲੇ ਕੋ ਸੂਤ ਹੀ ਨਹੀਂ ਆਉਂਦਾ।
ਬੋਲਿਆ ਕਹਿੰਦਾ ਸਹਿਜ, ਸਹਿਜ ਅੱਜ ਰੁਕਣ ਦੇ ਹੱਥ ਤੇਰੇ ਕੀ ਆਵੇ।
ਉਹਦਾ ਕੋ ਹੱਥ ਹੋਊਗਾ ਤਾਂ ਹੀ ਆ।
ਹੱਥ ਸਾਲਾ, ਤੂੰ ਕਿੰਨਾ ਚਿਰ ਹੋ ਗਿਆ ਖੇਡਦੇ ਨੂੰ।
ਉਹ ਭਾਈ ਇੱਕੋ ਜਿਹਾ ਘਰ ਹੈਗਾ ਸਾਰਾ ਬੰਦਾ ਉਹਦਾ। ਉਹ ਵੇਖ ਲਓ ਗੋ- ਗਿੱਟੇ ਵੇਖ ਲਓ, ਗੁੱਟ ਵੇਖ ਲਓ।
ਸਹਿਜ ਨੂੰ ਕਿ ਥੱਕ ਗਿਆ
ਥੱਕ ਗਿਆ ਮੈਂ। ਨਹੀਂ ਥੱਕਿਆ, ਤੂੰ ਆਪਦੀ ਗੱਲ ਕਰ।
ਤੇ ਕਿ ਮੈਂ ਤਾਂ ਖੜਾ।
ਮੈਂ ਖਾਣਾ।
ਲੱਤਾਂ ਲੁੱਤਾਂ ਫੜ ਕੇ ਸਿੱਟ ਲਾ ਸਾਰਾ, ਤੂੰ ਵੀ ਉਹੀ।
ਚੱਲ ਚੱਲ, ਕੱਢ ਦੇ ਬਾਹਰ, ਕੱਢ ਕੱਢ, ਫੜ ਫੜ ਫੜ, ਭਰ ਇਹਨੂੰ, ਕੱਢ, ਚੱਕ ਚੱਕ ਕੇ ਮਾਰ ਬਾਹਰ, ਮਾਰ ਮਾਰ ਚੱਕ ਕੇ।
ਸਾਡਾ ਲਿੰਕ ਵੀ ਵੇਖਿਆ, ਤੂੰ ਆ ਸਕਦਾ ਵਿੱਚ।
ਬਹੁਤ ਵਧੀਆ ਬੁਗਲੇ, ਫੜ ਲੈ ਇਹਨੂੰ। ਇਹ ਬਹਿਣ ਕਾਹਤੋਂ ਦਿੰਦਾ ਇਹਨੂੰ?
ਤੂੰ ਵੀ ਲੱਤੀ ਲੱਗ ਤੇ ਸਹਿਜ। ਕੱਢ ਬਾਹਰ, ਕੱਢ ਬਾਹਰ, ਕੱਢ ਬਾਹਰ।
ਆਹਾ ਮਾਰ ਦਿੰਦਾ ਧੱਕਾ, ਹੋਰ ਕਿੰਨੀ ਕੁ ਰਹਿ ਗਿਆ ਈ?
ਥੋੜਾ ਜਿਹਾ ਰਹਿ ਗਿਆ ਸੀ, ਲੱਤਾਂ ਉਹਦੀਆਂ ਬਾਹਰ ਚਲੇ ਗਈਆਂ ਸੀ। ਲਓ ਵੀ ਦੱਸਿਓ ਕਮੈਂਟ ਕਰਕੇ ਕਿਹੜਾ ਸਾਡਾ ਭਲਵਾਨ ਤਗੜਾ ਹੈਗਾ। ਦੱਸਣਾ ਤੁਸੀਂ ਅੱਜ ਕਿ ਕਿਹਨੇ ਵਧੀਆ ਕੁਸ਼ਤੀ ਲੜੀ, ਪਰ ਜਾ ਦੋਵੇਂ ਵਧੀਆ ਰਹੇ ਆ। ਹੰਬ ਗਿਆ ਵਾ ਪ੍ਰਿਤਪਾਲ ਵੀ ਹੰਬ ਗਿਆ ਵਾ ਤੇ ਜੱਸਾ ਪੱਟੀ ਵੀ ਹੰਬ ਗਿਆ ਵਾ। ਉਹ ਉਦਾਂ ਹੀ ਖੜਾ ਹੀ। ਇਦਾਂ ਕਿੱਦਾਂ ਤੁਗੇ, ਇਦਾਂ ਕਿੱਦਾਂ?
ਬੁਗਲਾ ਤੈਨੂੰ ਦਾਜ ਦਾ ਉਹਦਾ ਉਹਦਾ ਲਾ ਲੂ ਲੱਤਾਂ ਲੁੱਤਾਂ।
ਦਾ ਵੱਜੇ ਕਿੱਥੇ ਭਾਜੀ, ਦਾ ਮਾਰੇ ਕਿੱਥੇ? ਉਹ
ਬੁਗਲਾ ਉੱਦਾਂ ਡਰੀ ਜਾਂਦਾ।
ਉਹ ਵੇਲਾ ਉਦਾਂ ਹੀ ਖੜ ਜਾਂਦਾ।
ਉਹ ਜਿਹੜੇ ਧੱਕਾ ਮਾਰ ਉਹਨੇ ਡਿੱਗਣਾ ਵਾ। ਨਹੀਂ ਤਾਂ ਉਹ ਹਿਲਦਾ ਕਿਤੇ ਪਰੇ ਜਾ ਪੁੱਤ।
ਸਹਿਜ ਬਗਲ ਚੜ, ਬਗਲ ਕੱਛ 'ਚ ਹੱਥ ਪਾਇਆ ਦੀ, ਕੱਛ 'ਚ, ਕੱਛ 'ਚ ਹੱਥ ਪਾਇਆ ਦੀ ਚ।
ਲੱਤੇ ਫੜ ਕੇ ਚੁੱਕ ਦੇ ਸਹਿਜ, ਇਹਨੂੰ ਚੁੱਕ ਕੇ ਬਾਹਰ
ਉਹ ਲੈ ਉਹਨੇ ਪਾ ਲਿਆ ਸੀ ਤੇਰੀ ਕੱਛ 'ਚ ਹੱਥ। ਲੈ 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 ਇਹਨੂੰ ਤਾਂ।
ਲੱਤਾਂ ਫੜ ਕੇ ਲੈ ਜਾ ਬਾਹਰ, ਇਹਨੂੰ ਭੱਜ ਕੇ ਆ ਜੀ।
ਚੱਲ ਚੱਲ ਚੱਲ। ਬਦਾਮ ਵੱਧ ਵੀ ਸਕਦੇ ਤੁਹਾਡੇ ਕਿਲੋ ਕਿਲੋ।
ਹਾਂ ਹਾਂ, ਏਦਾਂ ਸਹਿਜ ਚੁੱਕ ਲੈ ਇਹਨੂੰ।
ਘੁਮਾ ਦੇ, ਘੁਮਾ ਇਹਨੂੰ ਸਹਿਜ, ਘੁਮਾ ਦੇ। ਧੱਕਾ ਲਾ ਸਹਿਜ, ਤੂੰ ਵੀ ਧੱਕਾ ਲਾ।
ਘੁਮਾ ਦੇ ਏਦਾਂ, ਲੈ ਜਾ ਏਦਾਂ ਸਹਿਜ ਬਾਹਰ।
ਉਹ ਉਹ ਲੋ ਲਾ ਧੱਕਾ ਇਹਨੂੰ, ਲਾ, ਲੱਤੋਂ ਫੜ ਕੇ ਕੱਢ।
ਹਾਂ,
ਛੱਡ ਦੇ।
ਕੀ ਹੋਇਆ?
ਸਹਿਜ ਕਿੱਦਾਂ?
ਠੀਕ ਆ।
ਬਹਿ ਜਾ ਬੁਗਲੇ ਤੂੰ ਵੀ।
ਉਧਰ ਹੋਰ ਜਾ ਵਿਚਕਾਲੇ ਚੱਲ ਗਿਆ।
ਚੱਲ ਚੱਲ। ਜੰਗ ਕਹਿੰਦੇ ਯਾਰੀ ਆ ਕਹਿੰਦੇ ਦੋਵੇਂ ਭਲਵਾਨਾਂ ਦੀ। ਸਪੋਰਟ ਕਰਨੀ ਇਦਾਂ ਦੇ ਬੰਦਿਆਂ ਨੂੰ ਕਰੋ ਜਿਹੜੇ ਮੁੰਡੇ ਮਿਹਨਤ ਲਾਉਣ ਆਉਂਦੇ ਡੇਲੀ, ਪਤਾ ਲੱਗੇ ਹਾਂ ਵੀ ਖਾਧਾ ਵਾ ਖੁਰਾਕ।
ਇੱਕ ਸਾਡਾ ਬਿਮਾਰ ਪੈ ਗਿਆ ਵਿਚਾਰਾ।
ਇੱਕ ਸਾਡਾ ਬੰਦਾ ਬਿਮਾਰ ਪੈ ਗਿਆ ਵਾ, ਉਹ ਮੁੰਡਾ ਵੀ ਬਹੁਤ ਮਿਹਨਤ ਲਾਉਂਦਾ ਵਾ, ਉਹਦੀ ਵੀ ਅੱਜ ਆਪਾਂ ਥੋੜੀ ਹੈਲਪ ਕਰਨੀ ਉਹਦੀ ਵੀ। ਕੋਈ ਸਾਹਿਬ ਦੱਸ ਦਿਓ, ਕੋਈ ਚੱਕਰ ਨਹੀਂ, ਠੀਕ ਆ ਜੀ।
ਹਾਂਜੀ ਹਾਂਜੀ
ਹਾਂਜੀ, ਜਿਹੜਾ ਬੰਦਾ ਡੇਲੀ ਆਉਂਦਾ ਵਾ ਉਹਦੇ ਲਈ ਹਾਜ਼ਰ ਆਪਾਂ ਸਾਰੇ, ਜਿੰਨੇ ਵੀਰ ਆਉਂਦੇ ਨਾ ਸਾਰੇ ਹਾਜ਼ਰ ਆ।
ਭਾਈ ਵਧੀਆ ਵਧੀਆ।
ਕਿੱਦਾਂ ਇਨਸਾਨਾ ਕੈਮਰਾ ਚੱਕ ਲਿਆ ਕਰ ਆਉਂਦੇ।
ਚੱਲ ਚੱਲ ਕਹਿ
ਕਿੱਦਾਂ?
ਭਾਈ ਇਦਾਂ ਨਹੀਂ ਸਰਨਾ, ਟਾਈਮ ਨਾਲ ਆਉਣਾ।
ਨਹੀਂ, ਸੌਰੀ ਵੀਰੇ, ਮੈਂ ਲੇਟ ਹੋ ਗਿਆ, ਮੈਂ ਜਾ ਹੀ ਨਹੀਂ ਆਏ।
ਤੇ ਕਿ ਭਾਜੀ ਵੇਖ ਲੈ ਪਹਿਲਾਂ ਆ ਜਾਂਦਾ ਮੈਂ ਤੇਰੇ ਨਾਲ।
ਨਹੀਂ ਨਹੀਂ, ਮੈਂ ਤੇਰਾ ਫੈਨ ਮੈਂ
ਤੁਹਾਡੇ ਨਾਲ ਦਾ ਬੋਡੀ ਬਿਲਡਰ
ਵੇਖ ਲੈ ਉਹ ਤੇ ਕਿ ਪਹਿਲਾਂ ਆ ਜਾਂਦਾ, ਮਾੜੀ ਗੱਲ
ਤੁਹਾਡੇ ਤੋਂ ਪਹਿਲਾਂ।
ਮੈਂ ਪਹਿਲਾਂ ਸੌਰੀ ਯਾਰ, ਮੈਂ ਕੱਲ ਤੋਂ ਨਾ
ਤੇ ਕਿ
ਹਾਂਜੀ
ਕੋਸ਼ਿਸ਼ ਕਰੂੰਗਾ ਵੀ ਟਾਈਮ ਨਾ ਆਵਾਂ।
ਹਾਂਜੀ।
ਤੇ
ਭਾਈ ਇਹ ਵੀ ਲੇਟ ਆਇਆ, ਘਰੋਂ ਲੈ ਕੇ ਆਏ।
ਉਹ ਨਹੀਂ, ਮੈਂ ਮੈਂ ਉਹ
ਫੇਰ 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 ਹੁਣ ਦੱਸ, ਤੂੰ ਦੱਸ ਕੀ ਕਰਨਾ?
ਤੇ ਕਿ ਤੁਹਾਡੇ ਤੇ ਕਿ ਤੁਹਾਡੇ ਨੇ ਪਹਿਲਾਂ ਆਇਆ ਮੈਂ।
ਪਤਾ ਕੀ ਗੱਲ ਹੈ, ਪਰ ਤੁਹਾਡੇ ਨਾਲ ਪਹਿਲਾਂ ਆ ਪਤਾ, ਬੀਬੀ ਕਹਿੰਦੀ ਸੀ ਹਨਾ ਅੱਜ ਰਹਿਣ ਦੇ, ਉਹ ਉੱਥੇ ਗਾਰਾ ਹੋਊਗਾ, ਤੇ ਮੈਂ ਤਾਂ ਨਹੀਂ ਆਇਆ।
ਹਾਂ ਹਾਂ ਹਾਂ, ਅੱਛਾ, ਚੱਲ ਕੋਈ
ਤਾਂ
ਤੂੰ
ਨੀ।
ਪਰ ਇੱਕ
ਗਾਰਾ ਹੋਵੇ ਜੋ ਮਰਜ਼ੀ ਹੋਵੇ ਤੂੰ ਆਉਣਾ।
ਤੂੰ ਆਉਣਾ, ਤੇਰੇ ਬਗੈਰ ਗਰਾਊਂਡ ਸੁੰਨੀ ਲੱਗਦੀ ਆ। ਚੰਗਾ, ਨਾਲੇ
ਹਾਂਜੀ ਹਾਂਜੀ।
ਤੇ ਕਿ ਭਾਜੀ ਅੱਜ ਮੈਂ ਕੁਸ਼ਤੀ ਕੀਤੀ ਵੇਖ,
ਇਹਦੀ- ਇਹਦੀਆਂ ਰੀਲਾਂ ਕਿੱਦਾਂ ਚੱਲਣੀਆਂ?
ਅੱਜ ਮੈਂ ਕੁਸ਼ਤੀ ਕੀਤੀ ਸੀ।
ਵੇਖ ਲੈ
ਵੈਰੀ ਗੁੱਡ। ਕਿਹਦੇ ਨਾਲ ਕੀਤੀ?
ਅਹ ਉਹ ਨੀਲੇ ਨੀਲੇ ਉਹਨੂੰ ਇੱਕ
ਕਿਹੜਾ ਢਾਇਆ ਅੱਜ?
ਬਰਾਬਰ ਰਹਿ ਗਏ।
ਵਾਰੀ ਬਾਹਰ ਕੱਢਤਾ, ਦੂਸਰੀ ਵਾਰ ਕੋਈ ਵੀ ਨਹੀਂ ਗਿਆ।
ਹਾਂ,
ਟਾਈਮ ਹੋ ਗਿਆ ਤੇ ਸਾਡਾ।
ਚਲੋ, Very good.
ਟਾਈਮ ਹੋ।
ਜਾਂਦੇ ਆ ਟਾਈਮ ਨਾਲ ਸਕੂਲੇ, ਨਿੱਕੇ ਨਿੱਕੇ ਸਾਢੇ ਛੇ ਹੋ ਗਏ ਇਹਨਾਂ ਦਾ ਵਿਚਾਰਿਆਂ ਦਾ ਹੁਣ ਹੋ ਗਿਆ ਟਾਈਮ, ਤੇ ਇਹਨਾਂ ਨੂੰ ਹੁਣ ਆਪਾਂ ਜੂਸ ਪਿਆ ਕੇ ਇਹਨਾਂ ਨੂੰ ਘਰੇ ਭੇਜ ਦੇਣਾ। ਠੀਕ ਆ ਮੁੰਡਿਓ? ਆਹ ਹੈਗੇ ਵੇਖ ਲਓ, ਨਿੱਕੇ ਨਿੱਕੇ ਡੇਲੀ ਆਉਂਦੇ। ਅੱਜ ਮੀਂਹ ਵੀ ਪੈਣ ਦਿਆ ਹੈਗਾ ਤੇ ਫੇਰ ਵੀ ਆਏ ਆ ਮੁੰਡੇ। ਕੋਟੀ ਆਇਆ ਕਰਨਾ ਵਾ, ਠੀਕ ਆ? ਭਾਵੇਂ ਦੀ ਮੀਂਹ ਹੋਵੇ, ਭਾਵੇਂ ਦੀ ਹਨੇਰੀ ਹੋਵੇ, ਆਉਣਾ ਹੈ ਨਾ ਤੂੰ? ਇਹ ਆਉਂਦਾ ਵੀ ਆ, ਜੋਤਾ ਵੀ ਪੱਕਾ ਆਉਂਦਾ। ਜੋਤੇ ਆਉਣਾ ਕਿ ਨਹੀਂ? ਨਹੀਂ ਆਉਂਦਾ। ਆਉਣਾ ਵਾ, ਠੀਕ ਆ, ਠੀਕ ਆ। ਆ ਬਿੱਲੇ ਦੀ ਵੇਖ ਲਓ, ਤੁਸੀਂ ਦੇਖ ਸਕਦੇ ਮੁੰਡੇ ਦੀ ਬਾਂਹ ਤੇ ਤੇਜ਼ਾਬ ਪਿਆ ਹੋਇਆ। ਇਹ ਵੀ ਮੁੰਡਾ ਡੇਲੀ ਆਉਂਦਾ ਤੇ ਨਾਲ ਮੁੰਡੇ ਦੋ ਤਿੰਨ ਵੀ ਲਿਆਉਂਦਾ ਵਾ। ਹਾਂ, ਪੀਓ ਤੁਸੀਂ, ਪੀਓ, ਮਿਹਨਤ ਲਾਉਣੀ ਮੈਂ ਹਜੇ। ਉਹ ਜੀ ਬੋਤਲ ਹੋ ਗਈ ਆ ਦਿਵਾਲੇ ਅੱਜ ਤੇ ਬੋਤਲ ਹੀ ਪੀ ਗਿਆ ਹੀ ਅੱਜ।
ਆਹ ਫੜੋ ਨਾ।
ਲਿਆ ਮੈਨੂੰ ਫੜਾ ਦੇ, ਲਿਆ, ਤੇਰਾ ਧੱਕਾ ਨਾ ਕਰ ਲੈਣਾ। ਬਣੀ ਗੱਲ ਕਿ ਨਹੀਂ?
ਬਣੀ ਗੱਲ।
ਸਵਾਦ ਆ ਇਹ?
ਭਾਈ ਕਿੰਨਾ ਆ? ਉਹ ਤੇਰੇ ਹਿੱਸੇ ਦਾ ਕੋਟੀ ਵੀ ਪੀ ਗਿਆ।
ਤੂੰ ਕਿ ਮੈਂ ਘੋਲ ਕੀਤਾ, ਮੇਰਾ ਬਣਦਾ ਅੱਜ।
ਪਾ ਦੇ, ਪਾ ਦੇ, ਪਾ ਦੇ।
ਚੱਲ ਬਣ ਗਈ ਗੱਲ ਕਿ ਨਹੀਂ?
ਤੇ ਇੱਕ ਗਲਾਸੀ ਹੋਣੀ
ਵੱਜ ਗਏ ਨਜ਼ਾਰੇ ਹੈਂ?
ਭਾਈ ਇੱਕ।
ਦੱਸ ਕਿੱਦਾਂ ਦਾ ਜੂਸ, ਸਾਨੂੰ ਦੱਸਿਆ ਤੇ ਹੈ ਨਹੀਂ ਫਲੇਵਰ ਕਿੱਦਾਂ ਦਾ। ਮੂੰਹੋਂ ਬੋਲ ਕੇ ਦੱਸ, ਮੂੰਹੋਂ ਬੋਲ ਕੇ।
ਮਿਡ ਮੈਡ ਆ।
ਅੱਛਾ ਫਲੇਵਰ।
ਅੱਛਾ ਫਲੇਵਰ ਆ ਵੀ ਰਹਿ ਗਿਆ ਥੋੜਾ ਪੀਲਾ।
ਮਿਡ ਮੈਡ।
ਚੱਕ ਵੀ ਚੱਕ।
ਆਈਓ ਦੇ ਦੇ ਹਿੱਸੇ ਤਿੰਨ ਗਲਾਸੇ ਹੋਣੇ, ਇਹਦਾ ਭਰਾ ਪੀ ਗਿਆ।
ਚੱਲ ਮੀਂਹ ਆ ਗਿਆ ਸਹਿਜ,
ਇਹਦਾ ਨਾਮ
ਬਾਏ ਬਾਏ ਬਾਏ।
ਬਣੂ ਨਜ਼ਾਰੇ ਕਿ ਨਹੀਂ?
ਵਜੂ ਨਹੀਂ ਆ ਰਹੇ।
ਚੱਲ ਸਹੀ ਹੈ। ਚਲੋ ਫਿਰ ਤੋਂ ਅੱਜ ਦੀ ਮਿਹਨਤ ਹੋ ਗਈ ਸਮਾਪਤ।
ਨਿੱਕੀ ਬੋਤਲ ਕੌਣ ਪੀ ਗਿਆ?
ਚੱਲ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੋ ਵੀ ਅੱਜ ਮੀਂਹ ਦਾ ਮੌਸਮ ਸੀ ਤੇ ਫਿਰ ਵੀ ਰੱਬ ਨੇ ਥੋੜੀ ਥੋੜੀ ਕਿਰਪਾ ਕਰਤੀ ਤੇ ਗਰਾਊਂਡ ਵਧੀਆ ਲੱਗ ਗਈ।
ਹਾਂ, ਕੀ ਕੀਤਾ ਏ ਤੂੰ?
ਤੇ ਅੱਜ ਅਸੀਂ ਘੋਲ ਕੀਤਾ।
ਤੈਨੂੰ ਫੇਰ ਢਾਲਿਆ ਇਹਨਾਂ ਨੇ?
ਨਹੀਂ, ਢਾਇਆ ਨਹੀਂ, ਇਹਨਾਂ ਨੇ ਮੇਰੇ ਨਾਲ ਘੋਲ ਕੀਤਾ ਵਧੀਆ ਤਰ੍ਹਾਂ।
ਹਾਂ ਹਾਂ ਹਾਂ, ਤੇ ਸਾਰੇ ਤੁਗੇ ਚੈਨਲ ਨੂੰ ਫੋਲੋ ਕਰੋ। ਚੱਲ।
ਫੋਲੋ ਕਰੋ, ਲਾਈਕ
ਫੋਲੋ ਕਰੋ,
ਹਾਂ
ਕਰੋ ਐਂਡ ਸਬਸਕ੍ਰਾਈਬ ਕਰੋ।
ਲਾਈਕ ਕਰੋ, ਸਬਸਕ੍ਰਾਈਬ।
ਠੀਕ ਆ। ਕੌਣ ਆਇਆ ਅੱਜ?
ਭਾਜੀ ਵੱਡੇ ਭਾਜੀ।
ਵੱਡੇ ਭਾਜੀ ਆਏ ਅੱਜ?
ਹਾਂਜੀ,
ਕਿੱਥੋਂ ਆਉਂਦੇ ਭਾਜੀ ਕੋਈ ਸਾਹਿਬ ਆਪਣੇ?
ਨਵਾਜੀ ਪਰ ਬਿੱਟੂ ਭਾਜੀ।
ਹਾਂ, ਕੀ ਨਾਮ ਆ ਭਾਜੀ ਦਾ? ਬਿੱਟੂ ਭਾਜੀ, ਠੀਕ ਆ। ਵਧੀਆ ਲਵਾਉਂਦੇ ਮਿਹਨਤ?
ਭਾਜੀ ਬਹੁਤ ਵਧੀਆ।
ਠੀਕ ਆ ਨਾ। ਹੋਰ ਤੁਗੇ ਆਓ ਜਿੰਨੇ ਮੁੰਡੇ ਵੱਧ ਵੱਧ ਤੋਂ ਵੱਧ।
ਹੋਰ ਵੱਧ ਤੋਂ ਵੱਧ ਆਓ ਮੁੰਡੇ।
ਤੂੰ ਕਿ ਝੋਨੇ ਵਾਲੇ ਹੋਏ ਕਿ ਨਹੀਂ ਫ੍ਰੀ ਹਜੇ?
ਝੋਨੇ ਵਾਲੇ ਹੋਏ ਫਰੀ ਆਵੇ, ਇੱਥੇ ਲੱਗੇ ਹੀ ਉਦਣ।
ਹਾਂ, ਤੂੰ ਕਿ ਇੰਦਰ ਮੋਹਨ ਆ ਜੀ ਕੱਲ ਨੂੰ।
ਇੰਦਰ ਮੋਹਨ ਹੋ ਗਿਆ ਬਕਰੀ।
ਇੰਦਰ ਮੋਹਨ ਆ ਜੀ ਭਾਜੀ ਕੱਲ।
ਹਾਂ, ਬੁੱਕਣਾ ਤੂੰ ਕਿ ਕੱਲ ਨੂੰ।
ਬੁੱਕਣਾ ਕੱਲ ਨੂੰ।
ਭਈਆ ਦਾ ਵੀ ਉਮਰ।
ਤੂੰ ਕਿ bye bye, take care, stay tuned.
Bye bye, take care, stay tuned.